ਦੋਸਤੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਤੇਰਾਂ ਜਨਵਰੀ ਦੋ ਹਜ਼ਾਰ ਛੱਬੀ ਲੋਹੜੀ ਦਾ ਪਵਿੱਤਰ ਦਿਹਾੜਾ ਹੈ ਤੇ ਕੱਲ੍ਹ ਨੂੰ ਮਾਘੀ ਹੈ। ਤੁਹਾਨੂੰ ਸਾਰਿਆਂ ਨੂੰ ਲੋਹੜੀ ਦੀਆਂ ਤੇ ਮਾਘੀ ਦੇ ਪਵਿੱਤਰ ਦਿਹਾੜੇ ਦੀਆਂ ਬਹੁਤ-ਬਹੁਤ ਮੁਬਾਰਕਾਂ ਹੋਣ। ਲੋਹੜੀ ਸ਼ੁਰੂ ਕਿੱਥੋਂ ਹੋਈ? ਗਾਉਂਦੇ ਐ ਕਿ ਦੁੱਲਾ ਭੱਟੀ ਵਾਲਾ ਤੇਰਾ ਕੌਣ ਵਿਚਾਰਾ, ਹੂੰ ਦੁੱਲੇ ਨੇ ਧੀ ਵਿਆਹੀ, ਸੇਰ ਸ਼ੱਕਰ ਪਾਈ। ਮਿੱਤਰੋ, ਇੱਕ ਬਹੁਤ ਸੋਹਣੀਆਂ ਸੁਨੱਖੀਆਂ ਦੋ ਲੜਕੀਆਂ ਸੀ, ਦੁੱਲੇ ਦੇ ਪਿੰਡ ਦੀਆਂ ਕਹਿ ਲਓ, ਦੁੱਲੇ ਦੇ ਏਰੀਏ ਦੀਆਂ ਕਹਿ ਲਓ। ਤਾਂ ਉਹਨਾਂ ਦਾ ਵਿਆਹ ਕਰਨਾ ਸੀ ਤੇ ਵਿਆਹ ਕਰਨ ਦੇ ਸਮਰੱਥ ਨਹੀਂ ਸੀ ਉਹਨਾਂ ਦੇ ਮਾਤਾ ਪਿਤਾ। ਤਾਂ ਉਹ ਜਦੋਂ ਉਸ ਸਮੇਂ ਦਾ ਜਿਹੜਾ ਬਾਦਸ਼ਾਹ ਸੀ ਜਾਂ ਜਿਹੜਾ ਪਾਵਰ 'ਚ ਸੀ, ਜਿਹੜਾ ਮੁਖੀ ਸੀ, ਚੌਧਰੀ ਸੀ, ਉਹਦੇ ਕੋਲੇ ਗਏ। ਉਹਨੂੰ ਕਹਿੰਦੇ ਵੀ ਅਸੀਂ ਲੜਕੀਆਂ ਦਾ ਵਿਆਹ ਕਰਨਾ ਹੈ ਜੀ। ਤਾਂ ਇਹਨਾਂ ਲੋਕਾਂ ਦੀ ਪਹਿਲਾਂ ਨਜ਼ਰ ਹੁੰਦੀ ਹੈ ਅਯਾਸ਼ੀ ਤੇ। ਵੱਡੇ ਲੋਕ ਹੁੰਦੇ ਆ ਨਾ ਜਿਹੜੇ, ਇਹ ਇਹਨਾਂ ਕੰਮਾਂ ਦੇ ਸ਼ੌਕੀਨ ਹੁੰਦੇ ਆ। ਤਾਂ ਇਹ ਵੀ ਦੱਸਿਆ ਗਿਆ ਕਿ ਉਹਨਾਂ ਨੇ ਕੁੜੀਆਂ ਨੂੰ ਉਠਾ ਲਿਆ। ਕੋਈ ਕਹਿੰਦਾ ਕਿ ਲੜਕੀਆਂ ਦੇ ਵਿਆਹ ਉਹ ਨਹੀਂ ਹੋਣ ਦਿੰਦੇ ਸੀ। ਉਹ ਕਹਿੰਦੇ ਅਸੀਂ ਕਰਾਂਗੇ, ਪਰ ਪਹਿਲਾਂ ਸਾਨੂੰ ਪੇਸ਼ ਕੀਤਾ ਜਾਵੇ ਉਹ ਲੜਕੀਆਂ ਨੂੰ। ਤਾਂ ਦੁੱਲੇ ਭੱਟੀ ਨੇ ਉਹ ਲੜਕੀਆਂ ਨੂੰ ਉਹਨਾਂ ਤੋਂ ਛੁਡਾ ਕੇ ਪਿੰਡ ਦੀ ਸੱਥ 'ਚ ਲਿਆ ਕੇ ਉਹਨਾਂ ਦਾ ਵਿਆਹ ਕੀਤਾ ਉਹਨਾਂ ਲੜਕੀਆਂ ਦਾ, ਤੇ ਆਪੋ ਆਪਣੇ ਘਰਾਂ ਨੂੰ ਤੋਰਿਆ। ਸੇਰ ਸੇਰ ਸ਼ੱਕਰ ਉਹਨਾਂ ਲੜਕੀਆਂ ਦੀ ਝੋਲੀ 'ਚ ਪਾਈ ਦੁੱਲੇ ਭੱਟੀ ਨੇ। ਇੱਕ ਤਾਂ ਇਹ ਗੱਲ ਹੈ ਮਿੱਤਰੋ। ਜਿਹੜਾ ਤਿਲ ਸੁੱਟਣ ਵਾਲਾ ਹੈ, ਇਹ ਮੈਂ ਅੱਜ ਆਪਣੀ ਫੇਸਬੁੱਕ ਵਾਲ ਤੇ ਵੀ ਲਿਖਿਆ ਸੀ ਕਿ ਤਿਲ ਜਿਹੜਾ ਆਹ ਵਿਦੇਸ਼ੀ ਮਹੀਨਾ ਸੀ, ਉਹ ਅੱਜ ਖਤਮ ਹੋ ਜਾਣਾ ਤੇ ਕੱਲ੍ਹ ਨੂੰ ਨਵਾਂ ਸਾਲ ਸ਼ੁਰੂ ਹੋ ਜਾਣਾ। ਵੈਸੇ ਤਾਂ ਇੱਕ ਚੇਤ ਤੋਂ ਸ਼ੁਰੂ ਹੁੰਦਾ, ਪਰ ਉਹਨਾਂ ਸਮਿਆਂ ਦੀ ਜਿਹੜੀ ਗੱਲ ਹੈ, ਜਿੰਨਾ ਕੁ ਮੈਂ ਸਟੱਡੀ ਕੀਤਾ, ਬਾਕੀ ਤੁਸੀਂ ਦੱਸ ਦਿਓ, ਕਿਉਂਕਿ ਮੈਨ is no perfect, ਬੰਦਾ ਕਦੇ ਵੀ ਪੂਰਾ ਨਹੀਂ ਹੋ ਸਕਦਾ, ਗਲਤੀਆਂ ਦਾ ਇਨਸਾਨ ਪੁਤਲਾ ਹੈ। ਤਾਂ ਉਹਨਾਂ ਵੇਲਿਆਂ 'ਚ ਲੋਕ ਅੱਗ ਬਾਲ ਕੇ ਸਾਲ ਦੇ ਲਾਸਟ ਦਿਨ ਇਕੱਠੇ ਹੋ ਕੇ ਬੈਠਦੇ ਸੀ, ਆਪੋ ਆਪਣਾ ਵਿਚਾਰ ਵਟਾਂਦਰਾ ਕਰਦੇ ਸੀ। ਗੁਰੂ ਨਾਨਕ ਦੇਵ ਜੀ ਵਾਂਗੂ ਕਿਛ ਸੁਣੀਐ ਕਿਛ ਕਹੀਐ ਉਹ ਕਰਦੇ ਸੀ ਵੀ ਆਪਾਂ ਕੀ ਖੱਟਿਆ, ਕੀ ਗਵਾਇਆ। ਤਾਂ ਉਦੋਂ ਅੱਗ ਬਾਲ ਕੇ ਲੋਕ ਬੈਠਦੇ ਸੀ ਤੇ ਆਪਣਾ ਅਗਨੀ ਦੇਵਤੇ ਨੂੰ ਆਪਦੀ ਸਭ ਤੋਂ ਉਸ ਸਮੇਂ ਦੀ ਮਹਿੰਗੀ ਫਸਲ ਹੁੰਦੀ ਸੀ ਤਿਲਾਂ ਦੀ, ਤਾਂ ਉਹ ਤਿਲ ਸੁੱਟ ਕੇ ਉਹਦੀ ਪਰਿਕਰਮਾ ਕਰਦੇ ਸੀ ਤੇ ਗਾਉਂਦੇ ਸੀ, ਈਸਰ ਆ ਦਲਿੱਦਰ ਜਾ, ਦਲਿੱਦਰ ਦੀ ਜੜ ਚੁੱਲ੍ਹੇ ਪਾ। ਈਸਰ ਕਹਿੰਦੇ ਸੀ ਪਰਮਾਤਮਾ ਸਾਡੇ ਘਰੇ ਆਵੇ ਤੇ ਦਲਿੱਦਰ ਸਾਡੇ ਘਰੋਂ ਜਾਵੇ, ਸਾਡੀ ਤਰੱਕੀ ਹੋਵੇ। ਤੇ ਕੱਲ੍ਹ ਨੂੰ ਮਿੱਤਰੋ ਮਾਘੀ ਦਾ ਇਸ਼ਨਾਨ ਹੈ, ਮਾਘੀ ਦਾ ਪਵਿੱਤਰ ਦਿਹਾੜਾ ਹੈ। ਜਿਵੇਂ ਪਿੱਛੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਚਮਕੌਰ ਦੀ ਗੜ੍ਹੀ ਚੋਂ ਨਿਕਲੇ ਤੇ ਉਹ ਅੱਗੇ ਕੋਟਕਪੂਰੇ ਹੁੰਦੇ ਹੁੰਦੇ ਤੇ ਵਗੈਰਾ ਵਗੈਰਾ ਵੱਖੋ ਵੱਖਰੇ ਸ਼ਹਿਰਾਂ ਥਾਣੀ ਹੁੰਦੇ ਹੋਏ, ਰਾਏਕੋਟ ਹੁੰਦੇ ਹੋਏ ਤੇ ਲਾਸਟ ਉਹ ਮੁਕਤਸਰ ਖਿਦਰਾਣੇ ਦੀ ਢਾਬ, ਜਿਸ ਦਾ ਪਹਿਲਾ ਨਾਂ ਸੀ, ਉੱਥੇ ਆ ਕੇ ਉਹਨਾਂ ਨੇ ਜੰਗ ਲੜੀ ਹੈ। ਤਾਂ ਇੱਥੇ ਆ ਕੇ ਭਾਈ ਮਹਾਂ ਸਿੰਘ ਵਰਗੇ ਜਿਹੜੇ ਬੇਦਾਵਾ ਲਿਖ ਕੇ ਦੇ ਆਏ ਸੀ, ਅਨੰਦਪੁਰ ਸਾਹਿਬ ਦੇ ਕਿਲ੍ਹੇ ਦੇ ਵਿੱਚੋਂ ਛੱਡ ਕੇ ਆ ਗਏ ਸੀ, ਉਹਨਾਂ ਨੇ ਵੀ ਉਹ ਗੁਰੂ ਸਾਹਿਬ ਨੂੰ ਜੁਆਇਨ ਕੀਤਾ। ਤਾਂ ਜਦੋਂ ਫੱਟੜ ਹੋਏ, ਟੁੱਟੀ ਗੰਢੀ ਸਾਹਿਬ ਵਾਲੇ ਗੁਰਦੁਆਰਾ ਸਾਹਿਬ ਵਾਲੀ ਜਗ੍ਹਾ ਵਾਲੇ ਥਾਂ ਜਿੱਥੇ ਵਣ ਹੈ, ਹੁਣ ਵੀ ਵਣ ਉੱਥੇ ਮੌਜੂਦ ਹੈ ਸ੍ਰੀ ਮੁਕਤਸਰ ਸਾਹਿਬ, ਉੱਥੇ ਫਿਰ ਜ਼ਖਮੀ ਹੋਏ ਭਾਈ ਮਹਾਂ ਸਿੰਘ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਆਪਦੇ ਝੋਲੀ ਦੇ ਵਿੱਚ ਲਿਆ ਤੇ ਗਲ ਨਾਲ ਲਾਇਆ ਤੇ ਕਹਿੰਦੇ, ਮਹਾਂ ਸਿੰਘਾ, ਮੰਗੋ ਕੀ ਮੰਗਣਾ? ਤਾਂ ਉਹ ਕਹਿੰਦੇ, ਮਹਾਰਾਜ, ਜਿਹੜਾ ਅਸੀਂ ਤੁਹਾਡਾ ਬੇਦਾਵਾ ਲਿਖ ਕੇ ਦੇ ਕੇ ਆਏ ਸੀ ਤੁਹਾਨੂੰ ਚਾਲੀ ਸਿੰਘਾਂ ਸਮੇਤ, ਉਹ ਕਿਰਪਾ ਕਰਕੇ ਬੇਦਾਵਾ ਪਾੜ ਦਿਓ। ਤਾਂ ਕਹਿੰਦੇ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਕਮਰ ਕਸੇ ਦੇ ਵਿੱਚ ਉਹ ਬੇਦਾਵਾ ਸੀ, ਚਿੱਠੀ ਸੀ। ਬੇਦਾਵੇ ਦਾ ਮੀਨਿੰਗ ਹੁੰਦਾ ਵੀ ਚਿੱਠੀ ਲਿਖੀ ਵੀ ਤੁਸੀਂ ਸਾਡੇ ਗੁਰੂ ਨਹੀਂ, ਅਸੀਂ ਤੁਹਾਡੇ ਸਿੱਖ ਨਹੀਂ, ਸਾਡਾ ਤੁਹਾਡੇ ਨਾਲ ਕੋਈ ਲੈਣ ਦੇਣ ਨਹੀਂ। ਤਾਂ ਉਹ ਚਿੱਠੀ, ਉਹ ਬੇਦਾਵਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਪਾੜ ਦਿੱਤਾ। ਇਸ ਤਰ੍ਹਾਂ ਦੀਆਂ ਤਸਵੀਰਾਂ ਤੁਸੀਂ ਆਮ ਹੀ ਦੇਖੋਗੇ ਜਾਂ ਦੇਖੀਆਂ ਹੋਣੀਆਂ ਕੱਲ੍ਹ ਨੂੰ ਮਾਘੀ ਵਾਲੇ ਦਿਨ। ਤਾਂ ਉਹ ਬੇਦਾਵਾ ਪਾੜ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਭਾਈ ਮਹਾਂ ਸਿੰਘ ਤੇ ਚਾਲੀ ਸਿੰਘਾਂ ਦੀ ਟੁੱਟੀ ਸੀ ਜਿਹੜੀ ਗੁਰੂ ਗੋਬਿੰਦ ਸਿੰਘ ਨਾਲੋਂ ਜਾਂ ਗੁਰੂ ਸਾਹਿਬ ਨਾਲੋਂ, ਉਹਨੂੰ ਗੰਢ ਲਿਆ ਸੀ ਮਿੱਤਰੋ। ਤਾਂ ਤਾਂ ਕਰਕੇ ਉਸ ਗੁਰੂ ਘਰ ਦਾ ਨਾਮ ਪਿਆ ਟੁੱਟੀ ਗੰਢੀ ਸਾਹਿਬ। ਸ਼ੇਅਰ ਕਰਿਓ ਇੱਕ ਵਾਰੀ। ਤੁਹਾਨੂੰ ਸਾਰਿਆਂ ਨੂੰ ਮਾਘੀ ਤੇ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ। ਸਤਿ ਸ਼੍ਰੀ ਅਕਾਲ।